ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸਿਮਰਨ ਲੁਧਿਆਣਵੀ ਦੁਆਰਾ ਲਿਖਿਆ ਗਿਆ ਇੱਕ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਸ ਸ਼ਖਸ ਦੇ ਇਸ ਗੱਲ ਤੇ ਸਿਮਰਨ ਹੈਰਤ ਨਾਲ ਭਰ ਗਈ। ਭਲਾ ਇੱਕ ਅਣਜਾਣ ਵਿਅਕਤੀ ਨੂੰ ਉਸ ਦੀ ਪਰੇਸ਼ਾਨੀ ਨਾਲ ਕੀ? ਲੋਕ ਤਾਂ ਅੱਜਕੱਲ੍ਹ ਦੂਜਿਆਂ ਨੂੰ ਪਰੇਸ਼ਾਨ ਕਰਨ ਦੇ ਤਰੀਕੇ ਲੱਭਦੇ ਨੇ, ਉਹਨਾਂ ਨੂੰ ਦੁਖੀ ਕਰਦੇ ਨੇ ਤੇ ਫਿਰ ਦੁਖੀ ਲੋਕਾਂ ਦੀ ਤਕਲੀਫ ਵੇਖ ਕੇ ਸਵਾਦ ਲੈਂਦੇ ਨੇ, ਹੱਸਦੇ ਨੇ, ਮਖੌਲ ਕਰਦੇ ਨੇ। ਪਰ ਇਹ ਸ਼ਖਸ ਇਹ ਕਿਉਂ ਉਸ ਨਾਲ ਇੰਨੀ ਹਮਦਰਦੀ ਵਿਖਾ ਰਿਹਾ ਸੀ? ਇਸ ਸਵਾਰਥ ਨਾਲ ਭਰੀ ਦੁਨੀਆ ਵਿੱਚ ਕੀ ਸਿਮਰਨ ਲਈ ਇੱਕ ਅਣਜਾਣ ਤੇ ਵਿਸ਼ਵਾਸ ਕਰਨਾ ਸਹੀ ਸੀ? ਕੀ ਉਸ ਨਾਲ ਦਰਦ ਵੰਡਾਇਆ, ਉਸ ਨੂੰ ਆਪਣਾ ਦੁੱਖ ਦੱਸਿਆ, ਸਿਮਰਨ ਦੀਆਂ ਪਰੇਸ਼ਾਨੀਆਂ ਘੱਟ ਹੋ ਜਾਣੀਆਂ ਸੀ? ਇਹ ਸ਼ਖਸ ਹੁਣ ਉਸ ਲਈ ਕੀ ਸਾਬਿਤ ਹੋਣਾ ਸੀ, ਇਹ ਤਾਂ ਸਭ ਵਕਤ ਨੇ ਹੀ ਦੱਸਣਾ ਸੀ। ਪਰ ਹਾਲ ਦੀ ਘੜੀ ਉਸ ਦੇ ਮਿੱਠੇ ਬੋਲਾਂ ਨੇ ਸਿਮਰਨ ਨੂੰ ਜਿਵੇਂ ਉਸ ਵੱਲ ਮੋਹਿਤ ਕਰ ਦਿੱਤਾ ਸੀ। ਮੇਰੀ ਜ਼ਿੰਦਗੀ ਇਸ ਸਮੁੰਦਰ ਵਰਗੀ ਆ ਤੇ ਮੇਰਾ ਵਜੂਦ ਉਸ ਆਕਾਸ਼ ਵਰਗਾ। ਇਹ ਦੋਵੇਂ ਮੇਰੇ ਅੰਦਰ ਨੇ, ਮੇਰਾ ਆਪਣਾ ਤਾਂ ਮੇਰੇ ਵਿੱਚ ਕੁਝ ਵੀ ਨਹੀਂ। ਐਤਕੀ ਸਿਮਰਨ ਉਸ ਸ਼ਖਸ ਨਾਲ ਮੁਖਾਤਿਬ ਹੋ ਚੁੱਕੀ ਸੀ। ਉਸ ਦੇ ਲਫ਼ਜ਼ਾਂ ਵਿੱਚ ਦਰਦ ਸੀ, ਉਸ ਦੇ ਲਹਿਜੇ ਵਿੱਚੋਂ ਇਕਲਾਪਾ ਝਲਕਦਾ ਸੀ। ਲੱਗਦਾ ਹੈ ਤੁਹਾਡੇ ਦਿਲ ਨੂੰ ਕਿਸੇ ਨੇ ਗਹਿਰੀ ਚੋਟ ਪਹੁੰਚਾਈ ਆ। ਕੋਲ ਬੈਠਾ ਸ਼ਖਸ ਹੁਣ ਤੱਕ ਇਹ ਸਮਝ ਚੁੱਕਾ ਸੀ ਕਿ ਸਿਮਰਨ ਨੂੰ ਆਪਣੀ ਪਿਛਲੀ ਜ਼ਿੰਦਗੀ ਵਿੱਚ ਜ਼ਰੂਰ ਕਿਸੇ ਨਾ ਕਿਸੇ ਕੋਲੋਂ ਧੋਖਾ ਮਿਲਿਆ ਸੀ। ਐਵੇਂ ਤਾਂ ਨਹੀਂ ਉਹ ਇੰਨੀ ਗਮਜ਼ਦਾ ਸੀ, ਇੰਨੀ ਬੇਜ਼ਾਰ। ਇਹ ਚੋਟ ਮੈਂ ਆਪ ਖਾਧੀ ਆ। ਬਚਪਨ ਤੋਂ ਚੋਟਾਂ ਨਾਲ ਬੜੀ ਡੂੰਘੀ ਸਾਂਝ ਰਹੀ ਆ ਮੇਰੀ। ਦਿਲ ਤੇ ਲੱਗੇ ਜ਼ਖਮ ਅਨੇਕਾਂ ਨੇ। ਜ਼ਿੰਦਗੀ ਦੇ ਇੱਕ ਮੋੜ ਤੇ ਜਦੋਂ ਲੱਗਿਆ ਕਿ ਹੁਣ ਇਹਨਾਂ ਜ਼ਖਮਾਂ ਤੇ ਕੋਈ ਮੱਲਮ ਲਾਉਣ ਵਾਲਾ ਆ ਗਿਆ, ਤਾਂ ਉਹ ਸ਼ਖਸ ਵੀ ਵੇਖੋ ਕਿੰਨਾ ਨਿਰਦਈ ਨਿਕਲਿਆ, ਜੋ ਆਪ ਹੀ ਮੱਲਮ ਲਾਉਂਦਾ ਜ਼ਖਮ ਦੇ ਗਿਆ। ਸਿਮਰਨ ਰੋਣ ਹੱਕੀ ਹੋ ਚੱਲੀ ਸੀ। ਜ਼ਿੰਦਗੀ ਸਮੇਂ-ਸਮੇਂ ਤੇ ਬੰਦੇ ਦਾ ਇਮਤਿਹਾਨ ਲੈਂਦੀ ਰਹਿੰਦੀ ਆ। ਕਦੇ ਕਿਸੇ ਮੋੜ ਤੇ ਖੁਸ਼ੀ ਆ ਤੇ ਕਦੇ ਕਿਸੇ ਮੋੜ ਤੇ ਗਮ। ਹਰ ਵੇਲੇ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਤੁਸੀਂ ਵੇਖਣਾ ਇਹ ਸਮਾਂ ਵੀ ਲੰਘ ਜਾਵੇਗਾ। ਅੱਜ ਜਿੰਨਾ ਪਲਾਂ ਨੂੰ ਲੈ ਕੇ ਤੁਸੀਂ ਉਦਾਸ ਹੋ, ਕੱਲ੍ਹ ਨੂੰ ਬਦਲੇ ਵਕਤ ਵਿੱਚ ਸਭ ਕੁਝ ਠੀਕ ਨਜ਼ਰ ਆਏਗਾ। ਬਸ ਆਪਣੇ ਆਪ ਤੇ ਭਰੋਸਾ ਰੱਖੋ ਤੇ ਜ਼ਿੰਦਗੀ ਵਿੱਚ ਹਮੇਸ਼ਾ ਅੱਗੇ ਵਧਦੇ ਰਹੋ। ਬਿਲਕੁਲ ਇਹਨਾਂ ਪਾਣੀ ਦੀਆਂ ਛੱਲਾਂ ਵਾਂਗ, ਇਹਨਾਂ ਸਮੁੰਦਰ ਦੀਆਂ ਲਹਿਰਾਂ ਵਾਂਗ। ਸਿਮਰਨ ਨੂੰ ਪਤਾ ਨਹੀਂ ਕਿਉਂ, ਪਰ ਉਸ ਸ਼ਖਸ ਦੇ ਬੋਲਾਂ ਵਿੱਚ ਆਪਣਾਪਨ ਜ਼ਰੂਰ ਨਜ਼ਰ ਆਇਆ। ਉਸਨੇ ਰੋਣਾ ਛੱਡ ਦਿੱਤਾ ਤੇ ਉਸ ਦੀਆਂ ਗੱਲਾਂ ਦਾ ਹੁੰਗਾਰਾ ਭਰਦੀ ਕਹਿਣ ਲੱਗੀ, ਤੁਸੀਂ ਕਾਫੀ ਤਜਰਬੇਦਾਰ ਮਹਿਸੂਸ ਹੁੰਦੇ ਹੋ। ਲੱਗਦਾ ਹੈ ਜਿਵੇਂ ਤੁਹਾਨੂੰ ਵੀ ਜ਼ਿੰਦਗੀ ਵਿੱਚ ਜੱਦੋ-ਜਹਿਦ ਦੇ ਝੜੇਪੇ ਲਈ ਕਈ ਵਾਰ ਝੱਲਣੇ ਪਏ ਨੇ। ਜੇ ਤੁਸੀਂ ਬੁਰਾ ਨਾ ਮੰਨਿਓ ਤਾਂ ਕੀ ਮੈਂ ਜਾਣ ਸਕਦੀ ਹਾਂ ਕਿ ਤੁਹਾਡਾ ਨਾਮ ਕੀ ਆ? ਤੁਸੀਂ ਕਰਦੇ ਕੀ ਹੋ? ਕਿੱਥੇ ਰਹਿੰਦੇ ਹੋ?
ਸਿਮਰਨ ਦੇ ਸਵਾਲਾਂ ਤੇ ਉਸ ਸ਼ਖਸ ਨੇ ਬਸ ਹੱਸ ਕੇ ਜੇ ਸਾਰ ਦਿੱਤਾ। ਸ਼ਾਇਦ ਇਸ ਵਕਤ ਉਸ ਦਾ ਕੁਝ ਦੱਸਣ ਦਾ ਮੂਡ ਨਹੀਂ ਸੀ। ਉਹ ਬਸ ਇੰਨਾ ਕਹਿ ਕੇ ਉੱਥੋਂ ਉੱਠ ਖੜਾ ਹੋਇਆ ਕਿ ਜੇ ਕਿਸਮਤ ਨੇ ਚਾਹਿਆ ਤਾਂ ਫੇਰ ਮੁਲਾਕਾਤ ਹੋਵੇਗੀ, ਵਰਨਾ ਰੱਬ ਰਾਖਾ। ਪਿੱਛੇ ਸਿਮਰਨ ਉਸ ਸ਼ਖਸ ਨੂੰ ਜਾਂਦਿਆਂ ਨੂੰ ਵੇਖਦੀ ਰਹੀ। ਇੱਕ ਦਫਾ ਉਸਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਫਿਰ ਇਹ ਸੋਚ ਕੇ ਕਿ ਉਹ ਕਿਹੜਾ ਉਸਦਾ ਕੁਝ ਲੱਗਦਾ, ਉਹ ਚੁੱਪ ਹੀ ਰਹੀ ਤੇ ਉਸ ਨੂੰ ਜਾਂਦਿਆਂ ਨੂੰ ਉਦੋਂ ਤੱਕ ਵੇਖਦੀ ਰਹੀ ਜਦੋਂ ਤੱਕ ਉਹ ਉਸ ਦੀਆਂ ਅੱਖਾਂ ਤੋਂ ਓਝਲ ਨਹੀਂ ਹੋ ਗਿਆ। ਫਿਰ ਰਾਤ ਕਿਵੇਂ ਲੰਘੀ, ਸਿਮਰਨ ਨੂੰ ਪਤਾ ਹੀ ਨਾ ਲੱਗਾ। ਕੰਮ ਕਰਦਿਆਂ ਉਸ ਨੂੰ ਨਾ ਵਕਤ ਦਾ ਪਤਾ ਲੱਗਾ, ਨਾ ਨੀਂਦ ਦਾ। ਅਗਲੀ ਸ਼ਾਮ ਉਹ ਫਿਰ ਟਹਿਲਣ ਲਈ ਸਮੁੰਦਰ ਦੇ ਕਿਨਾਰੇ ਗਈ। ਅੱਜ ਪਤਾ ਨਹੀਂ ਕਿਉਂ ਉਸ ਨੂੰ ਉਸ ਅਣਜਾਣ ਸ਼ਖਸ ਦੀ ਹੀ ਉਡੀਕ ਸੀ। ਸਮਾਂ ਬੀਤਦਾ ਜਾ ਰਿਹਾ ਸੀ। ਸੱਤ ਤੋਂ ਅੱਠ, ਅੱਠ ਤੋਂ ਨੌਂ, ਫਿਰ ਦਸ ਤੇ ਆਖਿਰ ਗਿਆਰਾਂ। ਰਾਤ ਦੇ ਗਿਆਰਾਂ ਵੱਜ ਰਹੇ ਸਨ। ਹੁਣ ਤਾਂ ਸਿਮਰਨ ਨੂੰ ਉਸ ਸ਼ਖਸ ਦੇ ਆਉਣ ਦੀ ਉਮੀਦ ਵੀ ਨਹੀਂ ਸੀ। ਉਹ ਬਸ ਮਨ ਜਿਹਾ ਮਾਰ ਕੇ ਰਹਿ ਗਈ ਸੀ। ਪਰ ਜਦੋਂ ਉਹ ਉੱਥੋਂ ਵਾਪਸ ਪਰਤਣ ਲੱਗੀ ਤਾਂ ਉਸ ਨੂੰ ਮੁੜ ਤੋਂ ਉਹੀ ਸ਼ਖਸ ਮਿਲ ਗਿਆ। ਇਸ ਵਾਰ ਉਹ ਕੱਲ੍ਹ ਨਾਲੋਂ ਕਿਤੇ ਵੱਖਰਾ ਲੱਗ ਰਿਹਾ ਸੀ। ਸੋਹਣਾ ਸੂਟ ਬੂਟ ਤੇ ਚਿਹਰੇ ਤੇ ਚਮਕ। ਪਰ ਜੇ ਕਿਤੇ ਉਸਨੇ ਸ਼ਰਾਬ ਨਾ ਪੀਤੀ ਹੁੰਦੀ ਤਾਂ ਉਹ ਸ਼ਾਇਦ ਸਿਮਰਨ ਨੂੰ ਸੱਚਮੁੱਚ ਹੀ ਹੋਰ ਵੀ ਸੋਹਣਾ ਲੱਗਦਾ। ਇਹ ਰੁਕੋ! ਯਕਦਮ ਇੱਕ ਗੰਦੀ ਜਿਹੀ ਹਵਾੜ ਤੇ ਆਸਾ ਪਾਸਾ ਵੀ ਨੱਕ ਵੱਟਣ ਲੱਗ ਪਿਆ। ਸਿਮਰਨ ਨੂੰ ਹੁਣ ਉਸ ਸ਼ਖਸ ਪਾਸੋਂ ਘਿਣ ਜਿਹੀ ਮਹਿਸੂਸ ਹੋਣ ਲੱਗੀ। ਉਹ ਜੋ ਕੁਝ ਚਿਰ ਪਹਿਲਾਂ ਇਸ ਅਣਜਾਣ ਸ਼ਖਸ ਦੀ ਆਮਦ ਖਾਤਰ ਤੜਫ ਰਹੀ ਸੀ, ਹੁਣ ਇਸੇ ਸ਼ਖਸ ਨੂੰ ਸ਼ਰਾਬ ਵਿੱਚ ਗੜੁੱਚ ਵੇਖ ਉਸ ਨੂੰ ਉਸ ਤੋਂ ਚਿੜ ਜਿਹੀ ਹੋਣ ਲੱਗ ਪਈ ਸੀ। ਉਸ ਦਾ ਜੀ ਕਰਦਾ ਸੀ ਕਿ ਉਹ ਛੇਤੀ ਇੱਥੋਂ ਭੱਜ ਜਾਵੇ, ਪਰ ਪਤਾ ਨਹੀਂ ਕਿ ਕਿਉਂ ਉਹ ਫਿਰ ਵੀ ਉੱਥੇ ਹੀ ਖੜੀ ਸੀ। ਓ ਆਮ ਸੌਰੀ, ਆਮ ਸੌਰੀ, ਮੈਨੂੰ ਪਤਾ ਮੈਨੂੰ ਡਰਿੰਕ ਨਹੀਂ ਕਰਨੀ ਚਾਹੀਦੀ, ਪਰ ਪਲੀਜ਼ ਮੈਨੂੰ ਮਾਫ ਕਰ ਦਿਓ। ਸਿਮਰਨ ਮੂਹਰੇ ਇਸ ਵਕਤ ਉਹ ਸ਼ਖਸ ਹੱਥ ਜੋੜੇ ਖੜਾ ਸੀ। ਸਿਮਰਨ ਨੂੰ ਸਮਝ ਨਹੀਂ ਪੈ ਰਹੀ ਸੀ ਕਿ ਹੁਣ ਉਹ ਆਖਰ ਕੀ ਕਰੇ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ, ਉਹ ਸ਼ਖਸ ਫਿਰ ਤੋਂ ਕਹਿਣ ਲੱਗਾ, ਤੁਸੀਂ ਜਾਣਦੇ ਹੋ, ਉਹ ਵੀ ਮੈਨੂੰ ਇਹ ਕਹਿੰਦੀ ਹੁੰਦੀ ਸੀ ਵੀ ਨੋ ਡਰਿੰਕ ਨੋ। ਹਾਂ, ਜਮਾਂ ਝੱਲੀ ਸੀ। ਮੈਂ ਹੀ ਤਾਂ ਕੀਤਾ ਸੀ ਉਹਨੂੰ ਝੱਲੀ। ਪਤਾ ਮੈਨੂੰ ਕੀ ਕਹਿੰਦੀ ਸੀ? ਕਹਿੰਦੀ ਸੀ ਮੈਂ ਤੈਨੂੰ ਬਹੁਤ ਪਿਆਰ ਕਰਦੀ, ਬਹੁਤ ਪਿਆਰ। ਹਾਂ, ਫਿਰ ਪਤਾ ਕੀ ਕਹਿੰਦੀ ਸੀ? ਸਿਮਰਨ ਵੱਲ ਗੌਰ ਨਾਲ ਵੇਖਦਾ ਹੋਇਆ ਉਹ ਸ਼ਖਸ ਆਪਣੀ ਨਿੱਜੀ ਜ਼ਿੰਦਗੀ ਦੇ ਇਸ ਵਕਤ ਪੰਨੇ ਫਰੋਲ ਰਿਹਾ ਸੀ। ਸਿਮਰਨ ਵੀ ਚੁੱਪਚਾਪ ਸਭ ਕੁਝ ਸੁਣਦੀ ਜਾ ਰਹੀ ਸੀ। ਅੱਜ ਆਪਣੇ ਵਰਗਾ ਹੀ ਹਾਲ ਉਸ ਨੂੰ ਉਸ ਸ਼ਖਸ ਦਾ ਹੋਇਆ ਮਹਿਸੂਸ ਹੋ ਰਿਹਾ ਸੀ। ਪਰ ਉਸ ਦਾ ਦਰਦ, ਉਸ ਦਾ ਦਰਦ ਤਾਂ ਸ਼ਾਇਦ ਸਿਮਰਨ ਨਾਲੋਂ ਵੀ ਕਿਤੇ ਵੱਡਾ ਸੀ।
ਕੀ ਕਹਿੰਦੇ ਸੀ ਉਹ? ਸਿਮਰਨ ਨੇ ਚੁੱਪੀ ਤੋੜਦਿਆਂ ਪੁੱਛਿਆ। ਉਸ ਦੇ ਅਚਾਨਕ ਪੁੱਛਣ ਤੇ ਉਸ ਸ਼ਖਸ ਨੂੰ ਪਤਾ ਨਹੀਂ ਕੀ ਸੁੱਝੀ। ਉਹ ਸਿਮਰਨ ਦੇ ਨੇੜੇ ਹੋ ਗਿਆ। ਸਿਮਰਨ ਘਬਰਾ ਗਈ ਤੇ ਮਾਸਾ ਪਿੱਛੇ ਹਟ ਗਈ। ਉਸ ਸ਼ਖਸ ਨੇ ਮੁੜ ਤੋਂ ਸਿਮਰਨ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਸੀਂ ਕਿਉਂ ਘਬਰਾ ਰਹੇ ਹੋ? ਉਹ ਤੁਸੀਂ ਥੋੜ੍ਹੀ ਹੋ। ਹਾਂ, ਉਹ ਤਾਂ ਬਸ ਉਹ ਸੀ। ਉਹ ਆਖਦਿਆਂ ਉਹ ਸ਼ਖਸ ਇੱਕਦਮ ਬੱਚੇ ਵਾਂਗੂ ਰੋਣ ਲੱਗ ਪਿਆ ਸੀ। ਸਿਮਰਨ ਨੇ ਉਸ ਨੂੰ ਕੋਲ ਹੀ ਪਏ ਬੈਂਚ ਤੇ ਬੈਠਣ ਲਈ ਕਿਹਾ, ਉਸ ਨੂੰ ਹੌਸਲਾ ਦਿੱਤਾ। ਫਿਰ ਕਿਤੋਂ ਜਾ ਕੇ ਇੱਕ ਪਾਣੀ ਦੀ ਬੋਤਲ ਲਿਆਂਦੀ। ਪਾਣੀ ਪੀ ਕੇ ਉਹ ਸ਼ਖਸ ਕੁਝ ਠੀਕ ਮਹਿਸੂਸ ਕਰਨ ਲੱਗਾ। ਉਹਦਾ ਨਸ਼ਾ ਵੀ ਉਤਰਨ ਲੱਗਾ, ਪਰ ਉਸ ਨੂੰ ਉਹ ਸਭ ਭੁੱਲ ਗਿਆ ਜੋ ਹੁਣ ਤੋਂ ਕੁਝ ਸਮਾਂ ਪਹਿਲਾਂ ਉਸਨੇ ਸਿਮਰਨ ਨੂੰ ਕਿਹਾ ਸੀ। ਮੇਰੇ ਖਿਆਲ ਨਾਲ ਹੁਣ ਤੁਹਾਨੂੰ ਘਰੇ ਚਲੇ ਜਾਣਾ ਚਾਹੀਦਾ। ਮੇਰੇ ਕਰਕੇ ਤੁਸੀਂ ਐਵੇਂ ਹੀ ਖੱਜਲ ਖੁਆਰ ਹੋ ਰਹੇ ਹੋ। ਉਸ ਸ਼ਖਸ ਦੇ ਬੁੱਲ੍ਹਾਂ ਵਿੱਚ ਹੁਣ ਨਰਮਾਈ ਸੀ। ਉਹ ਢਿੱਲਾ ਪੈ ਚੁੱਕਾ ਸੀ, ਪਰ ਉਸਦੇ ਚਿਹਰੇ ਤੇ ਉਦਾਸੀ ਹਲੇ ਵੀ ਬਰਕਰਾਰ ਸੀ। ਤੇ ਤੁਸੀਂ ਤੁਸੀਂ ਘਰ ਕਿਵੇਂ ਜਾਓਗੇ? ਤੁਹਾਡਾ ਕੋਈ ਦੋਸਤ ਮਿੱਤਰ ਹੋਵੇ ਤਾਂ ਮੈਨੂੰ ਦੱਸ ਦਿਓ, ਮੈਂ ਉਹਨੂੰ ਫੋਨ ਕਰਕੇ ਇੱਥੇ ਹੀ ਬੁਲਾ ਲੈਂਦੀ ਹਾਂ। ਉਹ ਤੁਹਾਨੂੰ ਆਪੇ ਹੀ ਤੁਹਾਡੇ ਘਰ ਛੱਡ ਆਊ। ਲਿਆਓ, ਦਿਓ ਆਪ ਮੈਨੂੰ ਆਪਣਾ ਫੋਨ। ਕਿਹੜਾ ਘਰ? ਮੇਰਾ ਹੁਣ ਆਪਣਾ ਕੋਈ ਘਰ ਨਹੀਂ। ਮੈਂ ਤਾਂ ਬਸ ਭਟਕ ਰਿਹਾ ਹਾਂ। ਇੰਨੇ ਦਿਨਾਂ ਤੋਂ, ਮਹੀਨਿਆਂ ਤੋਂ, ਸਾਲਾਂ ਤੋਂ ਇਹ ਦੁਨੀਆ ਭਟਕਣ ਲਈ ਬਣੀ ਆ ਤੇ ਮੈਂ ਇਸ ਵਿੱਚ ਭਟਕ ਰਿਹਾ ਹਾਂ। ਉਸ ਸ਼ਖਸ ਨੇ ਡੂੰਘੀ ਜਿਹੀ ਗੱਲ ਕਹੀ, ਜਿਸ ਵਿੱਚ ਉਸ ਦੇ ਦਰਦ ਦਾ ਨਜ਼ਾਰਾ ਸਾਫ਼ ਝਲਕਣ ਲੱਗਾ। ਉਹ ਆਪਣੀ ਪੈਂਟ ਵਿੱਚੋਂ ਨਿਕਲੀ ਕਮੀਜ਼ ਨੂੰ ਠੀਕ ਕਰਦਾ ਹੋਇਆ ਉੱਠ ਖੜਾ ਹੋਇਆ ਤੇ ਟਾਈ ਨੂੰ ਢਿੱਲਾ ਕਰਦਾ ਹੋਇਆ, ਲੜਖੜਾਉਂਦਾ ਹੋਇਆ ਫੁੱਟਪਾਥ ਤੇ ਡਾਵਾਂਡੋਲ ਜਿਹਾ ਹੋਇਆ ਤੁਰਨ ਲੱਗਾ। ਤੁਸੀਂ ਠੀਕ ਤਾਂ ਹੋ ਨਾ? ਮੈਂ ਕਿਸੇ ਨੂੰ ਤੁਹਾਡੀ ਮਦਦ ਲਈ ਭੇਜਾਂ? ਸਿਮਰਨ ਉਸ ਸ਼ਖਸ ਨੂੰ ਇਸ ਹਾਲਤ ਵਿੱਚ ਵੇਖ ਨਹੀਂ ਸੀ ਪਾ ਰਹੀ। ਉਹ ਆਸੇ-ਪਾਸੇ ਵੇਖਦੀ ਹੋਈ ਕਿਸੇ ਹੋਰ ਬੰਦੇ ਨੂੰ ਉਸ ਸ਼ਖਸ ਦੀ ਮਦਦ ਖਾਤਰ ਲੱਭਣ ਲੱਗੀ, ਪਰ ਇੰਨੇ ਵਿੱਚ ਹੀ ਉਹ ਸ਼ਖਸ ਕਿਤੇ ਦੂਰ ਜਾ ਨਿਕਲਿਆ ਤੇ ਸਿਮਰਨ ਵਾਪਸ ਆਪਣੇ ਫਲੈਟ ਵਿੱਚ ਪਰਤ ਆਈ। ਉਸ ਰਾਤ ਉਸ ਨੂੰ ਠੀਕ ਨਾਲ ਨੀਂਦ ਵੀ ਨਹੀਂ ਆਈ ਤੇ ਅਗਲੇ ਕੁਝ ਦਿਨ ਵੀ ਉਹ ਸ਼ਖਸ ਉਸ ਨੂੰ ਕਿਧਰੇ ਨਾ ਲੱਭਾ। ਉਹ ਹਰ ਰੋਜ਼ ਸਮੁੰਦਰ ਦੇ ਕਿਨਾਰੇ ਜਾਂਦੀ, ਘੰਟਿਆਂ ਬੱਧੀ ਉਸ ਅਣਜਾਣ ਸ਼ਖਸ ਦਾ ਇੰਤਜ਼ਾਰ ਕਰਦੀ, ਪਰ ਉਹ ਸ਼ਖਸ ਉਹ ਸ਼ਖਸ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਲੋਪ ਹੋ ਗਿਆ। ਦੋ ਹਫ਼ਤਿਆਂ ਮਗਰੋਂ ਉਸ ਨੂੰ ਇੱਕ ਹੋਰ ਨਾਮੀ ਕੰਪਨੀ ਨੇ ਹਾਇਰ ਕਰ ਲਿਆ। ਕੰਪਨੀ ਵਿੱਚ ਉਸ ਦੀ ਮੁਲਾਕਾਤ ਉਸੇ ਸ਼ਖਸ ਨਾਲ ਹੋਈ। ਉਸ ਨੂੰ ਵੇਖ ਕੇ ਹੈਰਾਨ ਰਹਿ ਗਿਆ।
ਇਸ ਕੰਪਨੀ ਦਾ ਮਾਲਕ ਇਹੋ ਸ਼ਖਸ ਸੀ, ਮਿਸਟਰ ਸ਼ਹਿਬਾਜ਼। ਜੀ ਤੁਸੀਂ ਇੱਥੇ? ਸਿਮਰਨ ਦੇ ਮੂੰਹੋਂ ਇੱਕਦਮ ਇਹ ਵਾਕ ਨਿਕਲਿਆ। ਮਿਸਟਰ ਸ਼ਹਿਬਾਜ਼ ਉਸ ਨੂੰ ਹੱਕੀ ਬੱਕੀ ਨੂੰ ਵੇਖ ਕੇ ਹੱਸਿਆ, ਫਿਰ ਗੰਭੀਰ ਜਿਹਾ ਹੁੰਦੇ ਹੋਏ ਕਹਿਣ ਲੱਗਾ, ਜ਼ਿੰਦਗੀ ਵੀ ਕਿੰਨੀ ਅਜੀਬ ਹੈ ਨਾ ਵੇਖੋ, ਤੁਸੀਂ ਕਦੇ ਸੋਚਿਆ ਸੀ ਵੀ ਤੁਹਾਡੀ ਮੁਲਾਕਾਤ ਮੇਰੇ ਨਾਲ ਫਿਰ ਤੋਂ ਕਦੇ ਹੋਵੇਗੀ, ਤੇ ਉਹ ਵੀ ਇਸ ਤਰ੍ਹਾਂ? ਖੈਰ, ਹੁਣ ਆਪਾਂ ਆਪਸ ਵਿੱਚ ਹਾਂ ਤੇ ਮੇਰੇ ਖਿਆਲ ਆਪਾਂ ਨੂੰ ਕੰਮ ਦੀ ਗੱਲ ਕਰ ਲੈਣੀ ਚਾਹੀਦੀ ਆ। ਉਮੀਦ ਆ ਤੁਸੀਂ ਵੀ ਇਹੀ ਚਾਹੋਗੇ। ਮਿਸਟਰ ਸ਼ਹਿਬਾਜ਼ ਨੇ ਸਿਮਰਨ ਨੂੰ ਫਿਰ ਤੋਂ ਲਾਜਵਾਬ ਕਰ ਦਿੱਤਾ। ਕਿੰਨੇ ਹੀ ਸਵਾਲ, ਕਿੰਨੇ ਹੀ ਕਸ਼ਮਕਸ਼ਾਂ ਉਸ ਦੇ ਅੰਦਰ ਚੱਲਦੀਆਂ ਰਹੀਆਂ, ਪਰ ਉਸ ਦਾ ਹੀਆ ਨਾ ਪਿਆ ਕਿ ਉਹ ਮਿਸਟਰ ਸ਼ਹਿਬਾਜ਼ ਨੂੰ ਕੁਝ ਪੁੱਛ ਸਕੇ। ਸ਼ਾਮੀ ਘਰ ਜਾਣ ਵੇਲੇ ਮਿਸਟਰ ਸ਼ਹਿਬਾਜ਼ ਆਪ ਸਿਮਰਨ ਨੂੰ ਉਸਦੇ ਫਲੈਟ ਤੱਕ ਛੱਡਣ ਆਏ। ਮਗਰੋਂ ਤਾਂ ਇਹ ਸਿਲਸਿਲਾ ਲਗਭਗ ਰੋਜ਼ ਹੀ ਚੱਲਣ ਲੱਗਾ। ਹੌਲੀ-ਹੌਲੀ ਮਿਸਟਰ ਸ਼ਹਿਬਾਜ਼ ਦਾ ਵੀ ਸਿਮਰਨ ਵੱਲ ਆਕਰਸ਼ਣ ਵਧਣ ਲੱਗਾ। ਉਹ ਆਪਣੇ ਨਿੱਜੀ ਸਮਾਗਮਾਂ ਵਿੱਚ ਵੀ ਸਿਮਰਨ ਨੂੰ ਸੱਦਾ ਭੇਜਣ ਲੱਗੇ। ਕੁਝ ਮਹੀਨਿਆਂ ਬਾਅਦ ਸਿਮਰਨ ਨੂੰ ਉਸਦੇ ਮੰਮੀ ਦਾ ਫੋਨ ਆਇਆ। ਉਸਨੇ ਕੁਝ ਦਿਨ ਸਿਮਰਨ ਕੋਲ ਮੁੰਬਈ ਆ ਕੇ ਰਹਿਣ ਦੀ ਆਪਣੀ ਇੱਛਾ ਜ਼ਾਹਿਰ ਕੀਤੀ। ਸਿਮਰਨ ਪਹਿਲਾਂ ਤਾਂ ਉਸਨੂੰ ਮਨਾ ਕਰਦੀ ਰਹੀ, ਫਿਰ ਮਾਂ ਦਾ ਮੋਹ ਉਸਨੂੰ ਹਾਮੀ ਭਰਨ ਲਈ ਪੱਕਾ ਕਰ ਹੀ ਗਿਆ। ਸਿਮਰਨ ਦੀ ਮਾਂ ਲਈ ਮੁੰਬਈ ਦਾ ਮਾਹੌਲ ਬਿਲਕੁਲ ਹੀ ਵੱਖਰਾ ਸਾਬਤ ਹੋਇਆ। ਉਹ ਜਿੰਨਾ ਇਸ ਸ਼ਹਿਰ ਨੂੰ ਵੇਖ ਕੇ ਖੁਸ਼ ਹੁੰਦੀ, ਓਨਾ ਜ਼ਿਆਦਾ ਹੈਰਾਨ ਵੀ ਹੁੰਦੀ। ਉਸਨੂੰ ਕਦੇ-ਕਦੇ ਤਾਂ ਸਮੁੰਦਰ ਕੋਲੋਂ ਵੀ ਡਰ ਲੱਗਦਾ। ਉਹ ਸੋਚਦੀ ਕਿ ਜੇ ਕਿਤੇ ਸਮੁੰਦਰ ਵਿੱਚ ਇੱਕਦਮ ਕੋਈ ਬਵੰਡਰ ਆ ਗਿਆ ਤਾਂ ਉਹ ਤੇ ਉਸਦੀ ਧੀ ਦਾ ਕੀ ਬਣੂ। ਉਸਨੇ ਤਾਂ ਹਾਲੇ ਆਪਣੀ ਮੁੰਬਈ ਆਉਣ ਦੀ ਮਨਸ਼ਾ ਵੀ ਸਿਮਰਨ ਨੂੰ ਨਹੀਂ ਦੱਸੀ। ਉਹ ਹਰ ਰੋਜ਼ ਸਿਮਰਨ ਨਾਲ ਉਸਦੇ ਭਵਿੱਖ ਨੂੰ ਲੈ ਕੇ ਗੱਲ ਕਰਨ ਦੀ ਸੋਚਦੀ, ਪਰ ਸਿਮਰਨ ਆਪਣੇ ਕੰਮ ਵਿੱਚ ਇੰਨਾ ਜ਼ਿਆਦਾ ਵਿਅਸਤ ਰਹਿੰਦੀ ਸੀ ਕਿ ਉਸਦੀ ਮਾਂ ਨੂੰ ਉਸ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਸੀ ਮਿਲਦਾ। ਪਰ ਉਸਦੀ ਮਾਂ ਉਸਦੀ ਹਰ ਇੱਕ ਹਰਕਤ ਤੇ ਨਜ਼ਰ ਰੱਖਿਆ ਕਰਦੀ ਸੀ। ਉਸ ਦਾ ਮਿਸਟਰ ਸ਼ਹਿਬਾਜ਼ ਨਾਲ ਆਉਣਾ ਜਾਣਾ ਵੀ ਉਸਨੇ ਨੋਟ ਕੀਤਾ ਸੀ। ਉਹ ਇਹ ਵੀ ਮਹਿਸੂਸ ਕਰ ਰਹੀ ਸੀ ਕਿ ਸਿਮਰਨ ਦਾ ਵੀ ਮਿਸਟਰ ਸ਼ਹਿਬਾਜ਼ ਦੇ ਪ੍ਰਤੀ ਝੁਕਾਅ ਵਧਦਾ ਜਾ ਰਿਹਾ ਹੈ ਤੇ ਮਿਸਟਰ ਸ਼ਹਿਬਾਜ਼ ਤਾਂ ਪਹਿਲਾਂ ਤੋਂ ਹੀ ਸਿਮਰਨ ਦੇ ਪ੍ਰਤੀ ਆਕਰਸ਼ਣ ਰੱਖਦਾ ਸੀ। ਫਿਰ ਇੱਕ ਸ਼ਾਮ ਜਦ ਮਿਸਟਰ ਸ਼ਹਿਬਾਜ਼ ਸਿਮਰਨ ਨੂੰ ਘਰ ਛੱਡਣ ਲਈ ਆਇਆ ਤਾਂ ਉਸਦੀ ਮਾਂ ਨੇ ਉੱਲੇ ਜਿਹੇ ਵਿੱਚ ਮਿਸਟਰ ਸ਼ਹਿਬਾਜ਼ ਨਾਲ ਸਿਮਰਨ ਦੇ ਨਾਲ ਵਿਆਹ ਕਰਾਉਣ ਦੀ ਗੱਲ ਕਰ ਹੀ ਲਈ। ਮਿਸਟਰ ਸ਼ਹਿਬਾਜ਼ ਲਈ ਤਾਂ ਅੰਨ੍ਹਾ ਕੀ ਭਾਲੇ ਦੋ ਅੱਖੀਆਂ ਵਾਲੀ ਗੱਲ ਹੋਵੇ। ਉਹ ਝੱਟ ਇਸ ਰਿਸ਼ਤੇ ਲਈ ਮੰਨ ਗਿਆ। ਹੁਣ ਮਸਲਾ ਬਸ ਸਿਮਰਨ ਨੂੰ ਮਨਾਉਣ ਦਾ ਸੀ ਤੇ ਇਸ ਸਬੰਧ ਵਿੱਚ ਵੀ ਸਿਮਰਨ ਦੀ ਮਾਂ ਨੇ ਇੱਕ ਤਰਕੀਬ ਸੋਚੀ ਹੋਈ ਸੀ। ਅਗਲੀ ਸਵੇਰ ਸਿਮਰਨ ਨੇ ਵੇਖਿਆ ਕਿ ਉਸ ਦੀ ਮਾਂ ਰਸੋਈ ਦੇ ਲਾਗੇ ਫਰਸ਼ ਤੇ ਡਿੱਗੀ ਪਈ ਸੀ। ਉਹ ਕੁਝ ਕਹਿਣ ਦਾ ਯਤਨ ਕਰ ਰਹੀ ਸੀ, ਪਰ ਉਸ ਦੇ ਮੂੰਹ ਵਿੱਚੋਂ ਬੋਲ ਨਹੀਂ ਸਨ ਨਿਕਲ ਰਹੇ। ਸਿਮਰਨ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਇੱਕਦਮ ਸਹਿਮ ਗਈ ਸੀ। ਉਹ ਘਰ ਕਿਸੇ ਨੂੰ ਫੋਨ ਨਹੀਂ ਸੀ ਕਰ ਸਕਦੀ, ਕਿਉਂਕਿ ਉਸਦੇ ਫੋਨ ਕਰਨ ਨਾਲ ਘਰਦਿਆਂ ਨੇ ਹੋਰ ਚਿੰਤਾ ਵਿੱਚ ਆ ਜਾਣਾ ਸੀ। ਆਪ ਉਹ ਇੰਨੀ ਜੋਗੀ ਨਹੀਂ ਸੀ ਕਿ ਉਸ ਨੂੰ ਇਕੱਲਿਆਂ ਹੀ ਸੰਭਾਲ ਸਕੇ। ਉਸ ਨੂੰ ਕਿਸੇ ਦੀ ਮਦਦ ਦੀ ਲੋੜ ਸੀ ਤੇ ਇਸ ਵਕਤ ਉਸਦੇ ਜ਼ਿਹਨ ਵਿੱਚ ਇੱਕੋ ਨਾਂ ਆ ਰਿਹਾ ਸੀ, ਮਿਸਟਰ ਸ਼ਹਿਬਾਜ਼। ਉਸਨੇ ਝੱਟ ਮਿਸਟਰ ਸ਼ਹਿਬਾਜ਼ ਨੂੰ ਫੋਨ ਕੀਤਾ ਤੇ ਉਸ ਨੂੰ ਆਪਣੇ ਫਲੈਟ ਵਿੱਚ ਬੁਲਾ ਲਿਆ। ਮਿਸਟਰ ਸ਼ਹਿਬਾਜ਼ ਦੇ ਆਉਣ ਤੱਕ ਸਿਮਰਨ ਨੇ ਆਪਣੀ ਮਾਂ ਨੂੰ ਹੌਲੀ-ਹੌਲੀ ਸੋਫੇ ਤੱਕ ਲੈ ਆਂਦਾ ਤੇ ਹੁਣ ਉਹ ਸੋਫੇ ਨਾਲ ਪਿੱਠ ਲਾ ਕੇ ਬੈਠੀ ਸੀ। ਸਿਮਰਨ ਨੇ ਉਸ ਨੂੰ ਪੀਣ ਲਈ ਪਾਣੀ ਦਾ ਗਲਾਸ ਵੀ ਲਿਆ ਕੇ ਦਿੱਤਾ, ਪਰ ਉਸ ਦੀ ਮਾਂ ਨੇ ਉਸ ਵਿੱਚੋਂ ਇੱਕ ਘੁੱਟ ਵੀ ਪਾਣੀ ਨਾ ਪੀਤਾ। ਜਦੋਂ ਮਿਸਟਰ ਸ਼ਹਿਬਾਜ਼ ਸਿਮਰਨ ਦੇ ਘਰ ਆਇਆ ਤਾਂ ਉਸਨੇ ਸਿਮਰਨ ਦੀ ਮਾਂ ਨੂੰ ਉਸਦੇ ਕਮਰੇ ਵਿੱਚ ਲਿਜਾਣ ਵਿੱਚ ਉਸਦੀ ਮਦਦ ਕੀਤੀ। ਇਸੇ ਵਕਤ ਸਿਮਰਨ ਦੀ ਮਾਂ ਮਿਸਟਰ ਸ਼ਹਿਬਾਜ਼ ਦਾ ਹੱਥ ਫੜਦੇ ਹੋਏ ਕਹਿਣ ਲੱਗੀ, ਪੁੱਤ, ਕੀ ਤੂੰ ਮੇਰੀ ਅਮਾਨਤ ਨੂੰ ਆਪਣੀ ਕਰੇਂਗਾ? ਆਪਣੀ ਮਾਂ ਦੇ ਇਹਨਾਂ ਬੋਲਾਂ ਨੇ ਸਿਮਰਨ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ। ਉਹ ਬਿਟਰ ਬਿਟਰ ਆਪਣੀ ਮਾਂ ਵੱਲ ਝਾਕਦੀ ਰਹੀ। ਤਦ ਉਸ ਦੀ ਮਾਂ ਨੇ ਉਸ ਦਾ ਵੀ ਹੱਥ ਫੜਦੇ ਹੋਏ ਮਿਸਟਰ ਸ਼ਹਿਬਾਜ਼ ਦੇ ਹੱਥ ਉੱਤੇ ਧਰ ਦਿੱਤਾ। ਉਸ ਨੂੰ ਆਖਿਆ ਕਿ ਉਹ ਬਸ ਹੁਣ ਇਹੋ ਵੇਖਣਾ ਚਾਹੁੰਦੀ ਆ, ਆਪਣੀ ਧੀ ਦਾ ਹੱਸਦਾ ਵਸਦਾ ਪਰਿਵਾਰ। ਹੋਰ ਉਸ ਨੂੰ ਹੁਣ ਕੁਝ ਨਹੀਂ ਚਾਹੀਦਾ। ਬਸ ਸਿਮਰਨ ਇਸ ਰਿਸ਼ਤੇ ਲਈ ਰਾਜੀ ਹੋ ਜਾਵੇ, ਉਹ ਸਮਝੇਗੀ ਕਿ ਉਸ ਦੀ ਧੀ ਨੇ ਉਸ ਨੂੰ ਸਭ ਕੁਝ ਦੇ ਦਿੱਤਾ। ਸਿਮਰਨ ਦੀ ਮਾਂ ਨੇ ਸਿਮਰਨ ਨੂੰ ਸੱਚਮੁੱਚ ਹੀ ਦੁਚਿੱਤੀ ਵਿੱਚ ਪਾ ਦਿੱਤਾ ਸੀ। ਇੱਕਦਮ ਉਹ ਇਸ ਸਥਿਤੀ ਵਿੱਚ ਕੀ ਜਵਾਬ ਦੇ ਸਕਦੀ ਸੀ? ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।